ਹਾਂਜੀ, ਅੱਜ ਇੱਕ ਕਵਿਤਾ ਹੈ, ਕਵਿਤਾ ਹੈ ਸਮੁੰਦਰ। ਸਮੁੰਦਰ ਦੀਆਂ ਲਹਿਰਾਂ ਕਿਸ ਤਰ੍ਹਾਂ ਠਾਠਾਂ ਮਾਰਦੀਆਂ ਨੇ, ਸਭ ਨੂੰ ਪਤਾ, ਤੇ ਉਹਦੇ ਅੰਦਰ ਕਿੰਨਾ ਜ਼ਿਆਦਾ ਜਿਹੜਾ ਹੈ ਹੀਰੇ, ਮੋਤੀ ਤੇ ਕਿੰਨੇ ਹੀ ਲੱਖਾਂ ਜੀਵ ਜੰਤੂ ਉਹਦੇ ਵਿੱਚ ਰਹਿੰਦੇ ਹੈ। ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਮੈਂ, ਇਹ ਸਮੁੰਦਰ ਦੀ ਪੋਇਮ ਸਮੁੰਦਰ ਤੇ ਖੁਦ ਲਿਖੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਮੈਂ ਅੰਦਰੋਂ ਸ਼ਾਂਤ, ਬਾਹਰੋਂ ਠਾਠਾਂ ਮਾਰਦਾ। ਮੈਂ ਅੰਦਰੋਂ ਸ਼ਾਂਤ, ਬਾਹਰੋਂ ਠਾਠਾਂ ਮਾਰਦਾ, ਮੇਰਾ ਤਲ ਲਗਾਤਾਰ ਵਧਦਾ ਜਾਵੇ, ਧਰਤੀ ਘਟਦੀ ਜਾਵੇ। ਹਾਂ ਹਾਂ, ਮੈਂ ਸਮੁੰਦਰ ਹਾਂ, ਹਾਂ ਹਾਂ, ਮੈਂ ਸਮੁੰਦਰ ਹਾਂ। ਮੇਰੀ ਗਹਿਰਾਈ ਨਾ ਜਾਣੇ ਕੋਈ, ਮੇਰੇ ਅੰਦਰ ਛੁਪੇ ਖਜ਼ਾਨੇ, ਜੋ ਮੇਰੇ ਅੰਦਰ ਜਾਵੇ, ਉਹੀ ਮੋਤੀ ਪਾਵੇ। ਹਾਂ ਹਾਂ, ਮੈਂ ਸਮੁੰਦਰ ਹਾਂ। ਕਹਿੰਦੇ ਪਾਣੀ ਤੋਂ ਮਨੁੱਖੀ ਜੀਵਨ ਦੀ ਸ਼ੁਰੂਆਤ ਹੋਈ। ਕਹਿੰਦੇ ਪਾਣੀ ਤੋਂ ਮਨੁੱਖੀ ਜੀਵਨ ਦੀ ਸ਼ੁਰੂਆਤ ਹੋਈ, ਸ਼ਾਇਦ ਮੇਰੇ ਤੋਂ। ਬਹੁਤ ਜੀਵ ਜੰਤੂ, ਪੌਦੇ ਆਨੰਦ ਦੀ ਜ਼ਿੰਦਗੀ ਮੇਰੇ ਵਿੱਚ ਮਾਣਦੇ। ਹਾਂ ਹਾਂ, ਮੈਂ ਸਮੁੰਦਰ ਹਾਂ, ਅੰਦਰੋਂ ਸ਼ਾਂਤ, ਬਾਹਰੋਂ ਠਾਠਾਂ ਮਾਰਦਾ। ਸਾਰੀਆਂ ਨਦੀਆਂ ਆਪਣਾ ਮਿੱਠੜਾ ਪਾਣੀ ਖਾਰੇ ਪਾਣੀ ਵਿੱਚ ਮਿਲਾ ਕੇ ਦਮ ਲੈਂਦੀਆਂ। ਚੰਦਰਮਾ ਨਾਲ ਸਮੁੰਦਰ ਦਾ ਅਨੋਖਾ ਰਿਸ਼ਤਾ, ਚੰਦਰਮਾ ਨਾਲ ਸਮੁੰਦਰ ਦਾ ਅਨੋਖਾ ਰਿਸ਼ਤਾ। ਪੂਰਨ ਚੰਦਰਮਾ ਨੂੰ ਛੋਹਣ ਦੀ ਕੋਸ਼ਿਸ਼ ਸਮੁੰਦਰ ਕਰਦਾ। ਪੂਰਨ ਚੰਦਰਮਾ ਨੂੰ ਸਮੁੰਦਰ ਛੋਹਣ ਦੀ ਕੋਸ਼ਿਸ਼ ਕਰਦਾ। ਹਾਂ ਹਾਂ, ਮੈਂ ਸਮੁੰਦਰ ਹਾਂ, ਅੰਦਰੋਂ ਸ਼ਾਂਤ, ਬਾਹਰੋਂ ਠਾਠਾਂ ਮਾਰਦਾ। ਜਦ ਸਮੁੰਦਰ ਵਿੱਚ ਸੁਨਾਮੀ ਆਵੇ, ਹਰ ਚੀਜ਼, ਹਰ ਚੀਜ਼ ਆਪਣੇ ਨਾਲ ਲੈ ਜਾਵੇ। ਬੜਾ ਅਫਸੋਸ ਹੁੰਦਾ ਉਸ ਟਾਈਮ ਜਦੋਂ ਬਹੁਤ ਨੁਕਸਾਨ ਹੁੰਦਾ। ਜਦੋਂ ਸਮੁੰਦਰ ਵਿੱਚ ਆਵੇ ਸੁਨਾਮੀ, ਸਭ ਕੁਝ ਆਪਣੇ ਨਾਲ ਲੈ ਜਾਵੇ। ਹਾਂ ਹਾਂ, ਮੈਂ ਸਮੁੰਦਰ ਹਾਂ, ਅੰਦਰੋਂ ਸ਼ਾਂਤ, ਬਾਹਰੋਂ ਠਾਠਾਂ ਮਾਰਦਾ। Thank you. ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। Thank you.